BSF ਦਾ ਇੱਕ ਜਵਾਨ ਜੋ ਛੁੱਟੀ ਆਪਣੇ ਘਰ ਆਇਆ ਹੋਇਆ ਸੀ ਉਸ ਦੀ ਅਚਾਨਕ ਤਬੀਅਤ ਵਿਗੜ ਗਈ। ਪਰਿਵਾਰਕ ਮੈਂਬਰਾਂ ਨੇ ਉਸ ਨੂੰ ਇਲਾਜ ਦੇ ਲਈ ਪਠਾਨਕੋਟ ਸਰਕਾਰੀ ਹਸਪੀਟਲ 'ਚ ਦਾਖਲ ਕਰਾਇਆ ਜਿੱਥੇ ਕਿ ਇਹ ਖੁਲਾਸਾ ਹੋਇਆ ਕਿ ਉਸ ਨੂੰ ਖਾਣੇ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦਿੱਤਾ ਗਿਆ ਹੈ। ਜਿਸ ਤੋਂ ਬਾਅਦ ਸਾਰਾ ਮਾਮਲਾ ਖੁੱਲ ਕੇ ਸਾਹਮਣੇ ਆ ਗਿਆ। BSF ਦੇ ਇਸ ਜਵਾਨ ਨੂੰ ਉਸ ਦੀ ਪਤਨੀ ਨੇ ਖਾਣੇ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦਿੱਤਾ ਸੀ ਕਿਉਂਕਿ ਉਸ ਦਾ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ। ਇਸ ਨੂੰ ਲੈ ਕੇ ਪੀੜਤ ਆਪਣੀ ਪਤਨੀ ਨੂੰ ਰੋਗਦਾ ਵੀ ਸੀ ਤੇ ਉਸਦੀ ਪਤਨੀ ਨੇ ਇਸ ਕਿਸੇ ਨੂੰ ਖਤਮ ਕਰਨ ਦੇ ਲਈ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਜ਼ਹਿਰੀਲਾ ਪਦਾਰਥ ਦੇ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਈ। ਫਿਲਹਾਲ ਬੀਐਸਐਫ ਦੇ ਸਜਵਾਨ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਦੀ ਮਾਂ ਨੇ ਦੱਸਿਆ ਕਿ ਉਹ ਬੰਮਿਆਲ ਸੈਕਟਰ ਦੇ ਵਿੱਚ ਪਿੰਦੇ ਪਿੰਡ ਮਲਾਦੇ ਰਹਿਣ ਵਾਲੇ ਹਨ ਤੇ ਉਸ ਦੀ ਨੂਨ ਨੇ ਉਸਦੇ ਪੁੱਤ ਨੂੰ ਰੋਟੀ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦਿੱਤਾ ਹੈ ਕਿਉਂਕਿ ਉਸ ਦੀ ਨੂਨ ਦਾ ਪਿੰਡ ਦੇ ਕਿਸੇ ਨੌਜਵਾਨ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ। ਅਤੇ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਉਸ ਨੂੰ ਇਹ ਕਾਰਨਾਮੇ ਨੂੰ ਅੰਜਾਮ ਦਿੱਤਾ ਪੀਜ ਦੀ ਮਾਂ ਨੇ ਪੁਲਿਸ ਦੇ ਕੋਲ ਇਨਸਾਫ ਦੀ ਗੋਹੜ ਲਗਾਈ ਹੈ ਦੂਜੇ ਪਾਸੇ ਪੂਰਾ ਮਾਮਲੇ ਦੇ ਬਾਰੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਸ ਨੌਜਵਾਨ ਨੂੰ ਜਲੀਲਾ ਪਦਾਰਥ ਦਿੱਤਾ ਗਿਆ ਸੀ ਉਹ ਬੀਐਸਐਫ ਦੇ ਵਿੱਚ ਤਨਾਤ ਹੈ ਅਤੇ ਛੁੱਟੀ ਕਰ ਵਾਪਸ ਆਇਆ ਸੀ ਜਿਸ ਦੀ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਨੂੰ ਜਲੀਲਾ ਪਦਾਰਥ ਦੇ ਦਿੱਤਾ ਹੈ ਫਿਲਹਾਲ ਇਸ ਪੂਰੇ ਮਾਮਲੇ ਨੂੰ ਦਰਜ ਕਰਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੀੜੇ ਦੀ ਪਤਨੀ ਨੂੰ ਕਾਬੂ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਤੇ ਉਸ ਦਾ ਪ੍ਰੇਮੀ ਹਜੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਪਤਾ ਕੀ ਨਾਮ ਹੈ ਆਪਣਾ? ਬਚਨੂ ਦੇਵ ਕਿਹੜਾ ਪਿੰਨ ਮਾਤਾ? ਪਲਾਜ ਮਾਤਾ ਕੀ ਗੱਲਬਾਤ ਹੋਈ ਹੈ ਮੁੰਡੇ ਨਾਲ? ਗੱਲਬਾਤ ਕੀ ਹੈ ਮੁੰਡਾ ਮੇਰਾ ਬਾਹਰ ਹਲਸ ਕਰਦਾ ਹਾ ਇਹਦੇ ਚ ਬੀਐਸਐਫ ਚ ਤੇ ਉਹਦੇ ਘਰ ਦੀ ਵਿਆਹ ਗਏ ਜਿਹੜਾ ਸ਼ਾਦੀ ਹੋਈ ਹੈ ਤੇ ਉਹਦੀ ਜਿਹੜੀ ਕਾਰ ਦੀ ਹੈ ਨਾ ਉਹ ਕੁਛ ਲੜਦੀ ਰਹੀ ਉਹ ਨਾਲ ਉਹ ਪਿਆਰ ਨਹੀਂ ਕਰਦੀ ਰਹੀ ਤੇ ਜਦੋਂ ਉਹ ਬੜਾ ਕਰਦਾ ਸੀ ਜਦੋਂ ਫਿਰ ਉਹ ਉਸੇ ਕੁਸੋ ਗੱਤ ਚੇਰੇ ਸਤੇ ਚਲੀ ਪਈ ਤੇ ਮੇਰੇ ਮੁਰੇਗੀ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਉਹਦਾ ਤੇ ਮੇਰੇ ਪੁੱਤਰ ਦੀ ਪਤਾ ਨਹੀਂ ਕੀ ਗੱਲ ਹੋਈ ਅੰਦਰ ਕਿਰਸੋਕੀ ਲੱਗੀ ਰਸੋਈ ਚ ਗਈ ਐ ਉਹਨੂੰ ਮੈਂ ਕਹਿਆ ਮਾਰ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡਰ ਨਾਲ ਪਾਣੀ ਲੱਗਦਾ ਬਾਹਰ ਜਾਓ ਤੁਸੀਂ ਤੇ ਜਾਓ ਉਹੀ ਨਿਕਲ ਜਾਓ ਤੁਸਾ ਤੋ ਖਿੰਜੁਰ ਮਾਂ ਉਹ ਬਾਹਰ ਚਲ ਗਿਆ ਫਿਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫਿਰ ਉਹ ਇਹ ਮੇ ਰੋਟੀ ਭਾਈ ਦਿੱਤੀ ਸੀ ਰੋਟੀ ਭਾਈ ਤੇ ਰੋਟੀ ਭਾਈ ਗਿਆ ਤੇ ਪਤਾ ਨਹੀਂ ਇਹਨੇ ਕਿ ਪਾਈਤਾ ਹੈ ਤੇ ਇਹ ਰੋਟੀ ਪਾਈ ਹੈ ਜਿਹੇ ਲੈ ਸੀ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨਠੀ ਹੈ ਇਹ ਨਠੀ ਹੈ ਤੇ ਬੱਚਾ ਮੇਰਾ ਫਲੇਟਰ ਹੋ ਗਿਆ ਸਾਡੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਾਬੂਸੀ ਟੀ ਵੀ ਸਾਡਾ ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ ਹੈ ਜ਼ਰੀਲੀ ਵੀ ਆਂ ਜ਼ਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਅਸਲੇ ਲੇਟਰ ਹੋ ਗਿਆ ਇੱਕ ਉਹਨੂੰ ਖਾ ਕੇ ਖਾਣਾ ਫੋਟ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਨ ਵੀ ਦਿੱਤੀ ਹੈ ਥਾਣੇ ਆ ਭੁੱਲੇ ਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਅਸ ਮੰਗੇ ਉਹ ਕਰਨਿਆ ਕਿ ਸਾਨੂੰ ਅਨਸਾਫ ਚਾਹੀਦਾ ਜੋ ਵੀ ਮੂੜਾ ਜਿਹੜਾ ਸੀਗਾ ਉਸ ਉਸੇ ਨਾ ਉਸੇ ਪੂਰੀ سزا ਨਹੀਂ ਚਾਹੀਦੀ ਹੈ ਜਿੰਨੇ ਮੇਰੇ ਬੱਚੇ ਕੋ ਨੇ ਇੰਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਸਭ ਬੱਚਾ ਚੱਲਦਾ ਹੈ ਮੇਰਾ ਕਿੰਨੇ ਬੱਚੇ ਨੇ ਮਾਤਾ ਇਹਦੇ بیٹے ਦੇ بیٹے ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਗੁੜੀਆ ਹੈ ਇੱਕ ਲੜਕਾ ਹੈ ਕਿੰਨੇ ਸਾਲ ਦੇ ਹੈਗੇ ਲੜਕਾ ਉਹ 7ਵਾਂ ਸਾਲ ਚੜਿਆ ਸੀ ਤੇ ਗੁਜਰੀਲੀ ਲੜਕੀ ਅਸੀਂ 5ਵਾਂ ਲੱਗੇ ਦਾ ਪਿੰਡ ਪਲਾ ਦਾ ਅਸ਼ਵਨੀ ਕੁਮਾਰਾ ਜੋ ਵੀ ਆ ਸਭ ਤੋਂ ਨੌਕਰੀ ਕਰਦਾ ਉਹਦਾ ਤਲਾ ਮੇਰੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਲ ਮਿਲ ਕੇ ਤੇ ਗੁਜਰੀਲੀ ਦਵਾਈ ਦੇ ਦਿੱਤੀ ਖਾਣੇ ਚ ਮਿਲਾ ਕੇ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਨੰਬਰ 40 ਉਹ ਮਿਤੀ 8 7 24 ਬੰਦਿਆਂਧਰਵਾ ਤੇ ਅਸੀਂ ਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕਦਮੇ ਵਿੱਚ ਤੇ ਗੜਾ ਦੋਸ਼ੀ ਆ ਉਹਨੂੰ ਜਾਂਦੀ ਗ੍ਰਿਫਤਾਰ ਕਰ ਲਿਆ ਜਾਂਦਾ ਸਰ ਅਸ਼ਵਨੀ ਦੀ ਕੀ ਕੰਡੀਸ਼ਨ ਹੈ ਅਸ਼ਵਨੀ ਠੀਕ ਆ